ਪੂਰੇ ਪੰਜਾਬ ਦੇ ਵਿੱਚ ਕੀ ਹੈ ਤਾਂ ਅੱਠ ਨੌ ਜ਼ਿਲ੍ਹੇ ਸੀ, ਅੱਠ ਨੌ ਜ਼ਿਲ੍ਹਿਆਂ ਦੇ ਵਿੱਚ ਜੇ ਇੱਕ ਜ਼ਿਲ੍ਹੇ ਦੇ ਵਿੱਚ ਵੀ ਆਪਦੀਆਂ ਕੋਈ ਦਸ ਦਸ ਵੋਟਾਂ, ਪੰਜ ਸੱਤ ਲੱਖ ਦੀ ਇੱਕ ਵੋਟ ਆ ਜਾਂਦੀ ਆ, ਪੰਜਾਹ ਪੰਜਾਹ ਲੱਖ ਇੱਕ ਜ਼ਿਲ੍ਹੇ ਤੇ ਲਾਉਂਦਾ ਤੇ ਕੀ ਚਾਰ ਪੰਜ ਕਰੋੜ ਦੀ ਗੱਲ ਸੀ। ਪਰ ਗੱਲ ਇਹ ਆ ਵੀ ਸਿਰਫ ਚੁਟਕਲੇਬਾਜ਼ੀ ਆਉਂਦੀ ਆ ਤੇ ਦੂਜਿਆਂ ਨੂੰ ਭੰਡਣਾ ਆਉਂਦਾ ਹੈ। BJP ਮੋਦੀ ਤੋਂ ਤਾਂ ਡਰਦਾ ਆ, ਜੇ ਡਰਦਾ ਨਾ ਆਉਂਦਾ ਤਾਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦਾ ਵੀ ਪੰਜਾਬ ਮੇਰਾ ਡੁੱਬਦਾ ਪਿਆ, ਭਗਵਾਨ ਆਪਣੇ ਮੋਦੀ ਸਾਹਿਬ ਕਿੱਥੇ ਤੁਰੇ ਫਿਰਦੇ ਜੇ, ਮੇਰੇ ਪੰਜਾਬ ਲਈ ਤੁਸੀਂ ਕੀ ਕੀਤਾ ਆ। ਅੱਜ ਆਪਣੇ ਜੰਮੂ ਜੰਮੂ ਨੂੰ ਉਹਨਾਂ ਨੇ, ਹਿਮਾਚਲ ਨੂੰ ਉਹਨਾਂ ਨੇ ਹੜ੍ਹ ਪ੍ਰਭਾਵਿਤ ਦੇਸ਼ ਐਲਾਨ ਕਰ ਦਿੱਤਾ, ਕੀ ਉਹਨਾਂ ਨੂੰ ਪੰਜਾਬ ਨਹੀਂ ਵਿਖਿਆ? ਕੱਲ੍ਹ ਅਫਗਾਨਿਸਤਾਨ ਦੇ ਵਿੱਚ ਭੁਚਾਲ ਆਏ ਤੇ ਟਰੱਕ ਭੇਜ ਵੀ ਦਿੱਤੇ ਗਏ, ਕੀ ਪੰਜਾਬ ਨਹੀਂ ਵਿਖਿਆ? ਪਰ ਇਹ ਗੱਲਾਂ ਸਾਡਾ ਮੁੱਖ ਮੰਤਰੀ ਕਹਿ ਹੀ ਨਹੀਂ ਸਕਦਾ, ਕਿਉਂਕਿ ਮੁੱਖ ਮੰਤਰੀ ਤਾਂ ਦਿੱਲੀ ਤੋਂ ਚੱਲਦਾ ਹੈ, ਦਿੱਲੀ ਦੇ ਕੇਜਰੀਵਾਲ ਤੋਂ ਚੱਲਦਾ ਹੈ, ਤੇ ਕੇਜਰੀਵਾਲ ਤੇ ਮੋਦੀ ਸਾਹਿਬ ਦੀ ਤਾਂ ਇੱਕ ਗੱਲ ਹੈ, ਉਹ ਤਾਂ ਆਰ ਐਸ ਐਸ ਦੀ ਬੀ ਟੀਮ ਹੈ। ਪਿਛਲੇ ਪਿੰਡ ਮੈਨੂੰ ਕੱਲ੍ਹ ਇੱਕ ਫੋਨ ਆਇਆ, ਕੋਈ ਪਾਸੋਂ ਸੰਗਰੂਰ ਤੋਂ ਬੰਦੇ ਆਏ, ਸਰਕਾਰ ਦੇ ਨੁਮਾਇੰਦੇ ਜਾ ਜਾ ਕੇ ਕਹਿੰਦੇ ਆ ਜੀ ਇਹ ਰਾਸ਼ਨ ਸਾਨੂੰ ਤਾਂ ਅਸੀਂ ਲੈ ਕੇ ਚੱਲਦੇ ਹਾਂ। ਸਿਰਫ ਫੋਟੋਆਂ ਬਾਜੀ ਹੋ ਰਹੀ ਆ ਪੂਰੇ ਪੰਜਾਬ 'ਚ, ਇੱਥੇ ਨਹੀਂ ਹਰੇਕ ਥਾਂ ਤੇ, ਜਿੱਥੇ ਕਿਤੇ ਕੋਈ ਪਾਸਿਓਂ ਕੋਈ ਚੱਲ ਕੇ ਆਉਂਦਾ ਆ। ਇਹ ਇਕੱਲੇ ਇਹ ਸਰਕਾਰ ਵਾਲੇ ਨਹੀਂ, ਦੂਜੀਆਂ ਪਾਰਟੀਆਂ ਵਾਲੇ ਵੀ ਇਹੀ ਕਰੀ ਜਾਂਦੇ ਆ। ਫੋਟੋ ਸੈਸ਼ਨ ਚੱਲੀ ਜਾਂਦਾ, ਪੰਜਾਬ ਦਾ ਦਰਦ ਕਿਸੇ ਨੂੰ ਨਹੀਂ ਆ। ਪੰਜਾਬ ਅੱਜ ਲਗਭਗ ਬਾਰਾਂ ਤੋਂ ਤੇਰਾਂ ਸੌ ਪਿੰਡ ਡੁੱਬ ਗਿਆ, ਉਹਦਾ ਦਰਦ ਕਿਸੇ ਨੂੰ ਨਹੀਂ ਆ। ਇਹ ਤਾਂ ਬਸ ਰੱਬ ਪੰਜਾਬ ਆ, ਉਹ ਰੱਬ ਆਸਰੇ ਆ। ਜੇ ਤਾਂ ਮੁੱਖ ਮੰਤਰੀ ਆਪ ਚੁਣਿਆ ਹੁੰਦਾ, ਮੁੱਖ ਮੰਤਰੀ ਆਪ ਹੁੰਦਾ, ਉਹਨੂੰ ਦਰਦ ਹੁੰਦਾ। ਦਿੱਲੀ ਵਾਲਿਆਂ ਦਾ ਮੁੱਖ ਮੰਤਰੀ ਹੈ, ਦਿੱਲੀ ਸਰਕਾਰ ਚਲਾ ਰਹੀ ਹੈ, ਉਹਨਾਂ ਨੂੰ ਪੰਜਾਬ ਦਾ ਕਾਹਦਾ ਦਰਦ?
ਓਏ ਰਿਮੋਟ ਵਾਲੇ ਬਾਂਦਰ ਆ।
ਜਿਹੜਾ ਕੇਜਰੀਵਾਲ ਇੱਥੇ ਸਕੂਲ ਦੀ ਕੋਈ ਇੱਟ ਲਾਉਣੀ ਹੁੰਦੀ ਸੀ ਤੇ ਹੈਲੀਕਾਪਟਰ ਤੇ ਪੰਜਾਬ ਦੇ ਖਰਚੇ ਤੇ ਪੰਜਾਬ ਪਹੁੰਚਦਾ ਸੀ। ਆ ਥੋੜ੍ਹੇ ਦਿਨ ਪਹਿਲਾਂ, ਮਹੀਨਾ ਕੁ ਪਹਿਲਾਂ ਇਹ ਫਾਜ਼ਿਲਕਾ ਦੇ ਅਰਨੀ ਵਾਲੇ ਪਿੰਡ ਆਇਆ ਸੀ, ਉੱਥੇ ਜਿੱਥੋਂ ਜਿੱਥੋਂ ਇਹਨਾਂ ਨੇ ਸ਼ੁਰੂਆਤ ਕੀਤੀ ਸੀ ਨਸ਼ਿਆਂ ਦੀ, ਅਸੀਂ ਪੜ੍ਹਾਈ ਦੀ ਸ਼ੁਰੂਆਤ ਕੀਤੀ ਹੈ। ਅੱਜ ਉਹ ਕੇਜਰੀਵਾਲ ਨੂੰ ਫਾਜ਼ਿਲਕਾ ਨਹੀਂ ਵਿਖਿਆ, ਅੱਜ ਸਿਸੋਦੀਆ ਨੂੰ ਫਾਜ਼ਿਲਕਾ ਨਹੀਂ ਵਿਖਿਆ, ਕਿੱਥੇ ਨੇ ਉਹ?
ਮੈਂ ਵੀ ਇਹਨਾਂ ਦਾ ਹੀ ਭਮੱਕੜ ਸੀ, ਝਾੜੂ ਵਾਲਿਆਂ ਦਾ ਸੀ। ਮੈਂ ਵੀ ਬੜਾ ਅਕਾਲੀ ਦਲ ਛੱਡ ਕੇ ਇੱਧਰ ਪੈਂਹਠ ਸਾਲ ਪਹਿਲਾਂ ਅਕਾਲੀ ਦਲ 'ਚ ਰਹੇ, ਐਰਕੀ ਇਹਨਾਂ ਨਾਲ ਜੁੜੇ ਸੀ। ਪਰ ਗੱਲਾਂ ਜਿਹੜੀਆਂ ਚੀਜ਼ਾਂ ਪਤਾ ਕੀ ਹੁੰਦੀ ਜੀ, ਇੱਕ ਬਿਆਨਬਾਜ਼ੀ ਤੇ ਇੱਕ ਹਕੀਕਤ, ਜਿਹੜੀ ਜ਼ਮੀਨੀ ਹਕੀਕਤ ਆ, ਜ਼ਮੀਨੀ ਹਕੀਕਤ ਹੈਗੀ ਆ, ਆਹ ਵਿਖਾ ਲਓ। ਤੇ ਬਿਆਨਬਾਜ਼ੀ ਉਹ ਤਾਂ ਹੁਣ ਕਹੀ ਜਾਂਦੇ ਜੀ ਮੋਦੀ ਸਾਹਿਬ ਨੇ ਕਹਿੰਦੇ ਜੀ ਦੋ ਸੌ ਪਤਾ ਨਹੀਂ ਕਿੰਨੇ ਕਰੋੜ ਰੁਪਈਆ ਲਾਂਚ ਕਰਤਾ, ਪਰ ਉਹ ਕਿੱਥੇ ਆ? ਪਰ ਰਹੀ ਗੱਲ ਇਹ ਆ, ਅਸੀਂ ਆਪਦੇ ਭਰਾਵਾਂ ਦੇ ਨਾਲ ਖੜੇ ਆ। ਸਾਡਾ ਪੰਜਾਬ ਨੂੰ ਮਾਰਨ ਵਾਲੇ ਬੜੇ ਆਏ ਤੇ ਬੜੇ ਗਏ, ਕੋਈ ਕੁਛ ਨਹੀਂ ਕਰ ਸਕਦਾ ਜੀ। ਠੀਕ ਆ, ਜੇ ਅੱਜ ਸਾਡੇ ਭਰਾਵਾਂ ਤੇ ਭੀੜ ਪੈ ਗਈ ਹੈ ਨਾ, ਤੇ ਅਸੀਂ ਭਰਾ ਖੜੇ ਉਹਨਾਂ ਦੇ ਨਾਲ, ਕੋਈ ਚੱਕਰ ਨਹੀਂ। ਪੰਜਾਬ ਪੰਜਾਬ ਨਾਲ ਹੀ ਖੜਾ, ਪੰਜਾਬ ਡੁੱਬ ਡੁੱਬ ਕੇ ਖੜਾ ਹੁੰਦਾ ਆ, ਕੋਈ ਚੱਕਰ ਨਹੀਂਗਾ। ਉਹ ਅਸੀਂ ਕੋਈ ਇਹੋ ਜਿਹੇ ਰਿਮੋਟ ਵਾਲੇ ਬਾਂਦਰਾਂ ਦੇ ਸਿਰ ਤੇ ਥੋੜਾ ਬੈਠੇ ਆ।
ਸਾਡਾ ਪੰਜਾਬ ਹੈਗਾ, ਸਾਡਾ ਗੁਰੂਆਂ ਪੀਰਾਂ ਦਾ ਨਗਰੀ ਆ, ਇਹਨੂੰ ਕੁਛ ਨਹੀਂ ਵਿਗੜਦਾ ਜੀ। ਚਲੋ ਠੀਕ ਆ, ਮਾੜਾ ਸਮਾਂ ਹੈਗਾ, ਇੱਕ ਵਾਰਾਂ ਹਾਲਾਤ ਮਾੜੇ ਹੈਗੇ ਆ, ਇਸ ਗੱਲ ਤੋਂ ਆਪਾਂ ਨਹੀਂ ਅਣਜਾਣ ਹੋ ਸਕਦੇ। ਸਮਾਂ ਪਊਗਾ, ਪਰ ਪੰਜਾਬ ਨਾਲ ਪੰਜਾਬ ਨੇ ਹੀ ਖੜਨਾ, ਕੋਈ ਨਹੀਂ ਖੜ ਸਕਦਾ। ਇਹ ਸਰਕਾਰਾਂ ਦੇ ਇਹਨਾਂ ਦੀ ਹੈਗੀ ਹੈ ਜੀ ਬਿਲਕੁਲ, ਇਹ ਝੂਠ ਪਖੰਡ ਮਾਰੀ ਜਾਂਦੇ ਆ। ਪਹਿਲੀ ਤਾਂ ਗੱਲ ਇਹ, Bhagwant Mann ਨੂੰ ਤਾਂ ਬੜਾ ਅਸੀਂ ਬੰਦਾ ਮੰਨਿਆ ਸੀ ਵੀ, ਪਰ ਨਹੀਂ, ਉਹ ਮੁੱਖ ਮੰਤਰੀ ਬਣਨ ਦੇ ਲਾਇਕ ਨਹੀਂ ਸੀ। ਹੁਣ ਮੈਂ ਮੇਰੀ ਤਾਂ ਬੇਨਤੀ ਸਾਰੇ ਪੰਜਾਬ ਨੂੰ ਇਹ ਆ, ਠੋਕ ਕੇ ਦੋ ਇਲੈਕਸ਼ਨਾਂ ਦਾ, ਸਾਰੇ ਮੇਰੇ ਭਰਾ ਸੁਣਦੇ ਆ, ਤੁਹਾਡੇ ਆਏ ਸਾਲ ਛਿੱਤਰ ਪੈਂਦੇ ਆ, ਠੀਕ ਆ, ਦੋ ਇਲੈਕਸ਼ਨਾਂ ਦਾ ਬਾਈਕਾਟ ਕਰ ਦਿਓ ਜੇ ਮੇਰੇ ਵੀਰ ਮੰਨੋ, ਇਹਨਾਂ ਦੀਆਂ ਚੀਕਾਂ ਨਾ ਪੈ ਜਾਣ, ਜੇ ਗੋਡਿਆਂ ਪਰਨੇ ਨਾ ਆ ਜਾਣ। ਵਿਧਾਨ ਸਭਾ ਦਾ ਕਰ ਦਿਓ ਤੇ ਲੋਕ ਸਭਾ ਦਾ, ਦੋਵੇਂ ਇਲੈਕਸ਼ਨ ਦਾ ਬਾਈਕਾਟ ਕਰ ਦਿਓ, ਜਿਹੜਾ ਆਵੇ ਉਹਨੂੰ ਢਾਹ ਲਓ। ਯਾਰ ਆਪਣੇ ਮੱਥੇ ਤੇ ਬੇਵਕੂਫ ਲਿਖਿਆ ਵੀ ਆਪਾਂ ਹੀ ਉੱਜੜਨਾ ਸਾਰੀ ਉਮਰ ਹੈਂ, ਕਦੇ ਸੈਂਟਰ ਮਾਰ ਜਾਂਦੀ, ਕਦੇ ਪੰਜਾਬ ਮਾਰ ਜਾਂਦਾ, ਕਮਾਲ ਹੋ ਗਈ। ਕੀ ਗੱਲ ਵੀ ਮੰਨ ਲਓ ਕੋਈ ਵੀ ਆ, ਪਹਿਲਾਂ ਬਾਦਲ ਰਗੜੀ ਗਏ, ਪੱਚੀ ਸਾਲ ਉਹਨਾਂ ਨੇ ਲੁੱਟ ਕੇ ਖੋਹ ਲਿਆ, ਕਾਂਗਰਸ ਨੇ ਕਰ ਲਿਆ, ਅਸੀਂ ਅਸੀਂ ਮੰਨ ਲਓ ਅਸੀਂ ਛਿੱਤਰਖਾਨਾ ਤੇ ਜੰਮੇ ਆ।
ਬਾਈ ਜੀ, ਤੁਸੀਂ ਇੱਥੇ ਆਏ ਹੋਏ ਹੋ, ਲੋਕਾਂ ਦਾ ਦਰਦ ਦੇਖਿਆ, ਉਹ ਕਹਿੰਦੇ ਵੀ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਮੈਂ ਵਿਕਾਸ ਇੰਨਾ ਕਰਤਾ, ਕੀ ਕਹਿਣਾ ਚਾਹੁੰਦੇ ਹੋ?
ਆਹ ਦੇਖੋ ਜੀ ਪੰਜਾਬ ਦਾ ਵਿਕਾਸ, ਦੋ ਹਜ਼ਾਰ ਤੇਈ 'ਚ ਵੀ ਵਿਕਾਸ ਹੋਇਆ ਸੀ ਜਦੋਂ ਮੁਰਗੀਆਂ ਤੇ ਬੱਕਰੀਆਂ ਦੀ ਗੱਲ ਆਈ ਸੀ, ਤੇ ਅੱਜ ਵੀ ਤੁਸੀਂ ਕਹਿ ਰਹੇ ਜੇ ਵੀ ਮੈਂ ਲੋ ਪਹਿਲੇ ਦਿਨ ਪਹਿਲਾਂ ਤਾਂ ਤੁਸੀਂ ਡਿਨਰ ਕਰਦੇ ਪਏ ਜੇ ਹੋਰਾਂ ਸਟੇਟ ਸੂਬਿਆਂ ਦੇ ਵਿੱਚ, ਤੇ ਜੇ ਤੁਸੀਂ ਆਉਂਦੇ ਜੇ ਤੇ ਤੁਸੀਂ ਰਾਹਤ ਕੀ ਉਹ ਕਿਸਾਨਾਂ ਦੇ ਵਿੱਚ ਤੇ ਜਿਹੜੇ ਡੁੱਬੇ ਉਹਨਾਂ ਦੇ ਵਿੱਚ ਤਾਂ ਕੀ ਜਾਣਾ ਸੀ। ਤੁਸੀਂ ਉਹਨਾਂ ਨਾਲ ਮਜ਼ਾਕ ਕਰ ਗਏ ਜੀ ਲੋਕਾਂ ਦਾ ਹੈਲੀਕਾਪਟਰ, ਲੋਕਾਂ ਦੇ ਇੱਥੇ ਹੈਲੀਕਾਪਟਰ ਦਾ ਕੰਮ ਸੀ, ਇਹ ਹੈਲੀਕਾਪਟਰ ਦੇ ਨਾਲ ਪਾਣੀ ਲੋਕਾਂ ਤੱਕ ਪਹੁੰਚਿਆ ਜਾਣਾ ਸੀ। ਇੱਥੇ ਤੁਸੀਂ ਆਉਂਦੇ ਕੋਈ ਕਹਿੰਦੇ ਪੰਜਾਬ ਸਰਕਾਰ, ਪੰਜਾਬ ਦਾ ਸੂਬਾ, ਇਹ ਕੋਈ ਛੋਟੀ ਮੋਟੀ ਪਿੰਡ ਦਾ ਸਰਪੰਚ ਨਹੀਂ ਬਣਾਇਆ Bhagwant Mann ਨੂੰ, ਉਹਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਪੂਰੇ ਪੰਜਾਬ ਦੇ ਵਿੱਚ ਕੀ ਹੈ ਤਾਂ ਅੱਠ ਨੌ ਜ਼ਿਲ੍ਹੇ ਸੀ, ਅੱਠ ਨੌ ਜ਼ਿਲ੍ਹਿਆਂ ਦੇ ਵਿੱਚ ਜੇ ਇੱਕ ਜ਼ਿਲ੍ਹੇ ਦੇ ਵਿੱਚ ਵੀ ਆਪਦੀਆਂ ਕੋਈ ਦਸ ਦਸ ਵੋਟਾਂ, ਪੰਜ ਸੱਤ ਲੱਖ ਦੀ ਇੱਕ ਵੋਟ ਆ ਜਾਂਦੀ ਆ, ਪੰਜਾਹ ਪੰਜਾਹ ਲੱਖ ਇੱਕ ਜ਼ਿਲ੍ਹੇ 'ਤੇ ਲਾਉਂਦਾ ਤੇ ਕੀ ਚਾਰ ਪੰਜ ਕਰੋੜ ਦੀ ਗੱਲ ਸੀ। ਪਰ ਗੱਲ ਇਹ ਆ ਵੀ ਸਿਰਫ ਚੁਟਕਲੇਬਾਜ਼ੀ ਆਉਂਦੀ ਆ ਤੇ ਦੂਜਿਆਂ ਨੂੰ ਭੰਡਣਾ ਆਉਂਦਾ ਹੈ। ਉਹਨੇ ਤਾਂ ਕੰਮ ਹੀ ਇੱਕੋ ਰੱਖਿਆ ਵੀ ਜਾਂ ਤਾਂ ਮੋਹਰ ਅਕਾਲੀਆਂ 'ਤੇ ਲਾ ਲੈਂਦਾ ਆ ਜਾਂ ਕਾਂਗਰਸ 'ਤੇ ਲਾ ਲੈਂਦਾ। ਜਦੋਂ ਕਿਤੇ ਵਾਸਨਾ ਨਾ ਕਿਤੇ ਮਾੜਾ ਮੋਟਾ, ਕਿਉਂਕਿ BJP ਮੋਦੀ ਤੋਂ ਤਾਂ ਡਰਦਾ ਆ, ਜੇ ਡਰਦਾ ਨਾ ਆਉਂਦਾ ਤਾਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦਾ ਵੀ ਪੰਜਾਬ ਮੇਰਾ ਡੁੱਬਦਾ ਪਿਆ, ਭਗਵਾਨ ਆਪਣੇ ਮੋਦੀ ਸਾਹਿਬ ਕਿੱਥੇ ਤੁਰੇ ਫਿਰਦੇ ਜੇ, ਮੇਰੇ ਪੰਜਾਬ ਲਈ ਤੁਸੀਂ ਕੀ ਕੀਤਾ ਆ। ਅੱਜ ਆਪਣੇ ਜੰਮੂ ਜੰਮੂ ਨੂੰ ਉਹਨਾਂ ਨੇ, ਹਿਮਾਚਲ ਨੂੰ ਉਹਨਾਂ ਨੇ ਹੜ੍ਹ ਪ੍ਰਭਾਵਿਤ ਦੇਸ਼ ਐਲਾਨ ਕਰ ਦਿੱਤਾ, ਕੀ ਉਹਨਾਂ ਨੂੰ ਪੰਜਾਬ ਨਹੀਂ ਵਿਖਿਆ? ਕੱਲ੍ਹ ਅਫਗਾਨਿਸਤਾਨ ਦੇ ਵਿੱਚ ਭੁਚਾਲ ਆਏ ਤੇ ਟਰੱਕ ਭੇਜ ਵੀ ਦਿੱਤੇ ਗਏ, ਕੀ ਪੰਜਾਬ ਨਹੀਂ ਵਿਖਿਆ? ਪਰ ਇਹ ਗੱਲਾਂ ਸਾਡਾ ਮੁੱਖ ਮੰਤਰੀ ਕਹਿ ਹੀ ਨਹੀਂ ਸਕਦਾ, ਕਿਉਂਕਿ ਮੁੱਖ ਮੰਤਰੀ ਤਾਂ ਦਿੱਲੀ ਤੋਂ ਚੱਲਦਾ ਹੈ, ਦਿੱਲੀ ਦੇ ਕੇਜਰੀਵਾਲ ਤੋਂ ਚੱਲਦਾ ਹੈ, ਤੇ ਕੇਜਰੀਵਾਲ ਤੇ ਮੋਦੀ ਸਾਹਿਬ ਦੀ ਤਾਂ ਇੱਕ ਗੱਲ ਹੈ, ਉਹ ਤਾਂ ਆਰ ਐਸ ਐਸ ਦੀ ਬੀ ਟੀਮ ਹੈ। ਜਦੋਂ ਪਹਿਲਾਂ ਦਿੱਲੀ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ ਤੇ ਉੱਥੇ BJP ਹਾਰਦੀ ਸੀ ਤੇ ਉੱਥੇ ਆਮ ਆਦਮੀ ਪਾਰਟੀ ਆ ਗਈ, ਦੋ ਸਾਲ ਰਹੀ, ਅੱਜ ਉੱਥੇ BJP ਦੀ ਸਰਕਾਰ ਆ। ਉਵੇਂ ਹੀ ਇੱਥੇ ਪੰਜਾਬ 'ਚ ਵੀ ਇਹਨਾਂ ਨੂੰ ਪਤਾ ਹੈ ਵੀ ਸਾਨੂੰ ਪੰਜਾਬੀ BJP ਨੂੰ ਵੜਨ ਨਹੀਂ ਦਿੰਦੇ ਪਏ, ਇੱਥੇ ਵੀ ਇਹਨਾਂ ਨੂੰ ਲਿਆਂਦਾ ਆ। ਹੁਣ ਉਹ ਜਿਹੜੀਆਂ ਮੋਦੀ ਦੀਆਂ ਗੱਲਾਂ ਨੇ ਉਹ Bhagwant Mann ਜੀ ਗੁਣਾਂ ਦੇ ਗੁਣ ਗਾ ਰਹੇ ਨੇ। ਬਾਕੀ ਜਿਹੜਾ ਵਿਕਾਸ ਤਾਂ ਤੁਸੀਂ ਆ ਵੇਖ ਰਹੇ ਜੀ, ਇਹ ਪਿੰਡ ਤੇਈ 'ਚ ਵੀ ਡੁੱਬੇ, ਅੱਜ ਦੋ ਹਜ਼ਾਰ ਪੱਚੀ 'ਚ ਵੀ ਡੁੱਬੇ। ਤੇ ਵਿਕਾਸ ਦੇ ਨਾਂ ਤੇ ਜਿਹੜੇ ਅਫਸਰਸ਼ਾਹੀ ਆ, ਉਹ ਅਫਸਰਸ਼ਾਹੀ ਇਹ ਕਹਿੰਦੀ ਪਈ ਆ ਵੀ ਜਿਹੜੀਆਂ ਸੰਸਥਾਵਾਂ ਇੱਥੇ ਸੇਵਾ ਲੈ ਕੇ ਆ ਰਹੀਆਂ ਨੇ, ਉਹ ਸੰਸਥਾਵਾਂ ਦੇ ਨਾਲ ਵੀ ਧੱਕਾ ਕੀਤਾ ਜਾ ਰਿਹਾ ਵੀ ਉਹਨਾਂ ਨੂੰ ਕੀ ਕਿਹਾ ਜਾ ਰਿਹਾ ਵੀ ਸਮਾਨ ਅਸੀਂ ਵੰਡਾਂਗੇ। ਹੁਣ ਸਰਕਾਰ ਦੇ ਐਮ ਐਲ ਏਆਂ ਦੇ ਪਿਛਲੇ ਪਿੰਡ ਮੈਨੂੰ ਕੱਲ੍ਹ ਇੱਕ ਫੋਨ ਆਇਆ, ਕੋਈ ਪਾਸੋਂ ਸੰਗਰੂਰ ਤੋਂ ਬੰਦੇ ਆਏ, ਸਰਕਾਰ ਦੇ ਨੁਮਾਇੰਦੇ ਜਾ ਜਾ ਕੇ ਕਹਿੰਦੇ ਆ ਜੀ ਇਹ ਰਾਸ਼ਨ ਸਾਨੂੰ ਦਿਓ, ਅਸੀਂ ਲੈ ਕੇ ਚੱਲਦੇ ਹਾਂ। ਸਿਰਫ ਫੋਟੋਆਂ ਬਾਜੀ ਹੋ ਰਹੀ ਆ ਪੂਰੇ ਪੰਜਾਬ 'ਚ, ਇੱਥੇ ਨਹੀਂ ਹਰੇਕ ਥਾਂ ਤੇ ਜਿੱਥੇ ਕਿਤੇ ਕੋਈ ਪਾਸਿਓਂ ਕੋਈ ਚੱਲ ਕੇ ਆਉਂਦਾ ਆ। ਇਹ ਇਕੱਲੇ ਇਹ ਸਰਕਾਰ ਵਾਲੇ ਨਹੀਂ, ਦੂਜੀਆਂ ਪਾਰਟੀਆਂ ਵਾਲੇ ਵੀ ਇਹੀ ਕਰੀ ਜਾਂਦੇ ਆ। ਇਹ ਨਹੀਂ ਅੱਜ ਅੱਜ ਇੱਕ ਸਾਡੇ ਖੂਈਆਂ ਸਰਵਰ ਤੋਂ ਸਾਡੇ ਨਾਲ ਪਿੰਡ ਗੁਆਂਢੀ ਪਿੰਡ ਆ, ਉੱਥੋਂ ਲੈ ਕੇ ਆਏ, ਉਹ ਕਹਿੰਦੇ ਜੀ ਇੱਥੇ ਆਏ ਤੇ BJP ਦਾ ਜ਼ਿਲ੍ਹਾ ਪ੍ਰਧਾਨ ਉਹਨਾਂ ਦੀ ਟਰਾਲੀ ਅੱਗੇ ਖੜ੍ਹ ਕੇ ਕਹਿੰਦਾ ਲਾਈਵ ਹੋ ਗਿਆ। ਇਹ ਹਾਲਾਤ ਨੇ, ਫੋਟੋ ਸੈਸ਼ਨ ਚੱਲੀ ਜਾਂਦਾ। ਪੰਜਾਬ ਦਾ ਦਰਦ ਕਿਸੇ ਨੂੰ ਨਹੀਂ ਗਾ। ਪੰਜਾਬ ਅੱਜ ਲਗਭਗ ਬਾਰਾਂ ਤੋਂ ਤੇਰਾਂ ਸੌ ਪਿੰਡ ਡੁੱਬ ਗਿਆ, ਉਹਦਾ ਦਰਦ ਕਿਸੇ ਨੂੰ ਨਹੀਂ ਆ। ਇਹ ਤਾਂ ਬਸ ਰੱਬ ਪੰਜਾਬ ਆ, ਉਹ ਰੱਬ ਆਸਰੇ ਆ, ਕਿਉਂਕਿ ਜੇ ਤਾਂ ਮੁੱਖ ਮੰਤਰੀ ਆਪ ਚੁਣਿਆ ਹੁੰਦਾ, ਮੁੱਖ ਮੰਤਰੀ ਆਪ ਹੁੰਦਾ, ਉਹਨੂੰ ਦਰਦ ਹੁੰਦਾ। ਦਿੱਲੀ ਵਾਲਿਆਂ ਦਾ ਮੁੱਖ ਮੰਤਰੀ ਆ, ਦਿੱਲੀ ਸਰਕਾਰ ਚਲਾ ਰਹੀ ਹੈ, ਉਹਨਾਂ ਨੂੰ ਪੰਜਾਬ ਦਾ ਕਾਹਦਾ ਦਰਦ?
ਓਏ ਰਿਮੋਟ ਵਾਲੇ ਬਾਂਦਰ ਆ।
ਜਿਹੜਾ ਕੇਜਰੀਵਾਲ ਇੱਥੇ ਸਕੂਲ ਦੀ ਕੋਈ ਇੱਟ ਲਾਉਣੀ ਹੁੰਦੀ ਸੀ ਤੇ ਹੈਲੀਕਾਪਟਰ ਤੇ ਪੰਜਾਬ ਦੇ ਖਰਚੇ ਤੇ ਪੰਜਾਬ ਪਹੁੰਚਦਾ ਸੀ। ਆ ਥੋੜ੍ਹੇ ਦਿਨ ਪਹਿਲਾਂ, ਮਹੀਨਾ ਕੁ ਪਹਿਲਾਂ ਇਹ ਫਾਜ਼ਿਲਕਾ ਦੇ ਅਰਨੀ ਵਾਲੇ ਪਿੰਡ ਆਇਆ ਸੀ, ਉੱਥੇ ਜਿੱਥੋਂ ਜਿੱਥੋਂ ਇਹਨਾਂ ਨੇ ਸ਼ੁਰੂਆਤ ਕੀਤੀ ਸੀ ਨਸ਼ਿਆਂ ਦੀ, ਅਸੀਂ ਪੜ੍ਹਾਈ ਦੀ ਸ਼ੁਰੂਆਤ ਕੀਤੀ ਹੈ। ਅੱਜ ਉਹ ਕੇਜਰੀਵਾਲ ਨੂੰ ਫਾਜ਼ਿਲਕਾ ਨਹੀਂ ਵਿਖਿਆ, ਅੱਜ ਸਿਸੋਦੀਆ ਨੂੰ ਫਾਜ਼ਿਲਕਾ ਨਹੀਂ ਵਿਖਿਆ। ਕਿੱਥੇ ਨੇ ਉਹ? ਉਹਨਾਂ ਦਾ ਤਾਂ ਕੰਮ Bhagwant Mann ਨੂੰ, ਉਹ ਤਾਂ ਇੱਕ ਜਿਵੇਂ ਪੰਜ ਸਾਲ ਲੁੱਟਣ ਤੇ ਆਏ ਆ ਤੇ ਉਹਨਾਂ ਨੇ ਤਾਂ ਲੁੱਟਣਾ ਆ ਤੇ ਲੁੱਟ ਕੇ ਚਲਾ ਜਾਣਾ। ਗਾਂਹ ਉਹਨਾਂ ਨੂੰ ਵੀ ਪਤਾ ਆ ਵੀ ਸਾਨੂੰ ਕਿਸੇ ਨੇ ਮੌਕਾ ਨਹੀਂ ਦੇਣਾ। ਜਿਹੜੀਆਂ ਐਮ ਐਲ ਏ ਇਹਨਾਂ ਦੇ ਬਗਾਵਤਾਂ ਕਰਨ ਲੱਗ ਪਏ, ਉਹਦਾ ਕਾਰਨ ਹੀ ਇਹ ਆ ਵੀ ਐਮ ਐਲ ਏ ਨੂੰ ਵੀ ਪਤਾ ਵੀ ਸਾਨੂੰ ਲੋਕਾਂ ਨੇ ਗਾਂਹ ਮੌਕਾ ਨਹੀਂ ਦੇਣਾ ਤੇ ਇਹਨਾਂ ਨੂੰ ਵੀ ਪਤਾ ਵੀ ਸਾਨੂੰ ਗਾਂਹ ਮੌਕਾ ਨਹੀਂ ਮਿਲਣਾ। ਉਹ ਕਿਉਂ ਇੱਥੇ ਪੈਸਾ ਬਰਬਾਦ ਕਰਨਗੇ? ਆ ਦੋ ਹਜ਼ਾਰ ਪੱਚੀ ਦੇ ਵਿੱਚ ਕਰੋੜਾਂ ਰੁਪਈਆ ਸਰਕਾਰ ਜੇ ਬਰਬਾਦ ਕਰ ਲਿਆ ਤੇ ਇਹ ਤਾਂ ਉਹਨਾਂ ਨੇ ਖਾਣਾ। ਬਿੱਲ ਅੱਜ ਵੀ ਪੈਣੇ ਆ, ਪਰ ਖਾਣ ਤੇ ਇਹ ਸਰਕਾਰ ਨੂੰ ਪਤਾ ਵੀ ਅਸੀਂ ਗਾਂਹ ਤੋਂ ਆਉਣਾ ਨਹੀਂ। ਜਿਵੇਂ ਇੱਕ ਕਹਿੰਦੇ ਹੁੰਦੇ ਸੀ ਨਾ ਵੀ ਕੋਈ ਪਾਰਟੀ ਹੁੰਦੀ ਸੀ, ਉਹ ਹਾਲਾਤ ਹੋ ਜਾਣੇ ਆ ਵੀ ਇਹ ਲੋਕ ਇਹ ਕਿਆ ਕਰਨਗੇ ਵੀ ਕਦੀ ਇਹ ਵੀ ਪਾਰਟੀ ਹੁੰਦੀ ਸੀ।
ਬਾਈ ਜੀ, ਮੁੱਖ ਮੰਤਰੀ Bhagwant Mann ਨੇ ਨਾ ਪ੍ਰਧਾਨ ਮੰਤਰੀ Narendra Modi ਨੂੰ ਚਿੱਠੀ ਲਿਖੀ ਹੈ। ਉਹ ਕਹਿੰਦੇ ਵੀ ਜਿਹੜੇ ਸਾਡੇ ਐਸ ਡੀ ਆਰ ਐਫ ਦੇ ਨਿਯਮ ਨੇ ਉਹਨਾਂ ਵਿੱਚ ਬਦਲੀ ਕਰੋ, ਮੈਂ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਪੀੜਤ ਇਲਾਕੇ ਨੇ ਨਾ, ਉੱਥੇ ਦੇ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਖਰਾਬ ਹੋਈਆਂ ਨੇ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਇਆ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਦੇਣਾ ਚਾਹੁੰਦਾ। ਇਸ ਬਿਆਨ ਨੂੰ ਕਿਵੇਂ ਦੇਖ ਸਕਦੇ?
ਵੀਰ ਜੀ, ਗੱਲ ਪਤਾ ਕੀ ਹੈ, ਸਭ ਤੋਂ ਪਹਿਲਾਂ ਤਾਂ ਤੁਹਾਡੇ ਅਦਾਰੇ ਦਾ ਤਹਿ ਦਿਲੋਂ ਧੰਨਵਾਦ।
ਤੁਸੀਂ ਪਹੁੰਚੇ ਹੋ ਮੁਸੀਬਤ ਦੀ ਘੜੀ ਦੇ ਵਿੱਚ, ਲੋਕਾਂ ਤੱਕ ਪਹੁੰਚ ਕੀਤੀ ਆ, ਬਹੁਤ ਬਹੁਤ ਤੁਹਾਡਾ ਤਹਿ ਦਿਲੋਂ ਧੰਨਵਾਦ ਆ। ਰਹੀ ਗੱਲ ਸਰਕਾਰ ਦੀ, ਮੈਂ ਵੀ ਇਹਨਾਂ ਦਾ ਹੀ ਭਮੱਕੜ ਸੀ, ਝਾੜੂ ਵਾਲਿਆਂ ਦਾ ਸੀ। ਮੈਂ ਵੀ ਬੜਾ ਅਕਾਲੀ ਦਲ ਛੱਡ ਕੇ ਇੱਧਰ ਪੈਂਹਠ ਸਾਲ ਪਹਿਲਾਂ ਅਕਾਲੀ ਦਲ 'ਚ ਰਹੇ, ਐਰਕੀ ਇਹਨਾਂ ਨਾਲ ਜੁੜੇ ਸੀ। ਪਰ ਗੱਲਾਂ ਜਿਹੜੀਆਂ ਚੀਜ਼ਾਂ ਪਤਾ ਕੀ ਹੁੰਦੀ ਜੀ, ਇੱਕ ਬਿਆਨਬਾਜ਼ੀ ਤੇ ਇੱਕ ਹਕੀਕਤ, ਜਿਹੜੀ ਜ਼ਮੀਨੀ ਹਕੀਕਤ ਆ, ਜ਼ਮੀਨੀ ਹਕੀਕਤ ਹੈਗੀ ਆ, ਆਹ ਵਿਖਾ ਲਓ। ਤੇ ਬਿਆਨਬਾਜ਼ੀ ਉਹ ਤਾਂ ਹੁਣ ਕਹੀ ਜਾਂਦੇ ਜੀ ਮੋਦੀ ਸਾਹਿਬ ਨੇ ਕਹਿੰਦੇ ਜੀ ਦੋ ਸੌ ਪਤਾ ਨਹੀਂ ਕਿੰਨੇ ਕਰੋੜ ਰੁਪਈਆ ਲਾਂਚ ਕਰਤਾ, ਪਰ ਉਹ ਕਿੱਥੇ ਆ? ਪਰ ਰਹੀ ਗੱਲ ਇਹ ਆ, ਅਸੀਂ ਆਪਦੇ ਭਰਾਵਾਂ ਦੇ ਨਾਲ ਖੜੇ ਆ। ਸਾਡਾ ਪੰਜਾਬ ਨੂੰ ਮਾਰਨ ਵਾਲੇ ਬੜੇ ਆਏ ਤੇ ਬੜੇ ਗਏ, ਕੋਈ ਕੁਛ ਨਹੀਂ ਕਰ ਸਕਦਾ ਜੀ। ਠੀਕ ਆ, ਜੇ ਅੱਜ ਸਾਡੇ ਭਰਾਵਾਂ ਤੇ ਭੀੜ ਪੈ ਗਈ ਹੈ ਨਾ, ਤੇ ਅਸੀਂ ਭਰਾ ਖੜੇ ਉਹਨਾਂ ਦੇ ਨਾਲ, ਕੋਈ ਚੱਕਰ ਨਹੀਂ। ਪੰਜਾਬ ਪੰਜਾਬ ਨਾਲ ਹੀ ਖੜਾ, ਪੰਜਾਬ ਡੁੱਬ ਡੁੱਬ ਕੇ ਖੜਾ ਹੁੰਦਾ ਆ, ਕੋਈ ਚੱਕਰ ਨਹੀਂਗਾ। ਉਹ ਅਸੀਂ ਕੋਈ ਇਹੋ ਜਿਹੇ ਰਿਮੋਟ ਵਾਲੇ ਬਾਂਦਰਾਂ ਦੇ ਸਿਰ ਤੇ ਥੋੜਾ ਬੈਠੇ ਆ ਵੀ ਇੱਥੇ ਕੋਈ ਸਾਨੂੰ ਮੁੱਖ ਮੰਤਰੀ ਮੰਨ ਲਓ ਕੋਈ ਰਾਹਤ ਦਊਗਾ ਜਾਂ ਕੋਈ ਪ੍ਰਧਾਨ ਮੰਤਰੀ ਇਹੋ ਜਿਹੇ ਮੋਦੀ ਵਰਗਿਆਂ ਦੇ ਥੋੜਾ ਸਿਰ ਤੇ ਬੈਠੇ ਅਸੀਂ। ਸਾਡਾ ਪੰਜਾਬ ਹੈਗਾ, ਸਾਡਾ ਗੁਰੂਆਂ ਪੀਰਾਂ ਦਾ ਨਗਰੀ ਆ, ਇਹਨੂੰ ਕੁਛ ਨਹੀਂ ਵਿਗੜਦਾ ਜੀ। ਚਲੋ ਠੀਕ ਆ, ਮਾੜਾ ਸਮਾਂ ਹੈਗਾ, ਇੱਕ ਵਾਰਾਂ ਹਾਲਾਤ ਮਾੜੇ ਹੈਗੇ ਆ, ਇਸ ਗੱਲ ਤੋਂ ਆਪਾਂ ਨਹੀਂ ਅਣਜਾਣ ਹੋ ਸਕਦੇ। ਸਮਾਂ ਪਊਗਾ, ਪਰ ਪੰਜਾਬ ਨਾਲ ਪੰਜਾਬ ਨੇ ਹੀ ਖੜਨਾ, ਕੋਈ ਨਹੀਂ ਖੜ ਸਕਦਾ। ਇਹ ਸਰਕਾਰਾਂ ਦੇ ਇਹਨਾਂ ਦੀ ਹੈਗੀ ਹੈ ਜੀ ਬਿਲਕੁਲ, ਇਹ ਝੂਠ ਪਖੰਡ ਮਾਰੀ ਜਾਂਦੇ ਆ। ਪਹਿਲੀ ਤਾਂ ਗੱਲ ਇਹ, Bhagwant Mann ਨੂੰ ਤਾਂ ਬੜਾ ਅਸੀਂ ਬੰਦਾ ਮੰਨਿਆ ਸੀ ਵੀ, ਪਰ ਨਹੀਂ, ਉਹ ਮੁੱਖ ਮੰਤਰੀ ਬਣਨ ਦੇ ਲਾਇਕ ਨਹੀਂ ਸੀ, ਕਿਉਂਕਿ ਜਿਹੜੇ ਬੰਦੇ ਦੀ ਆਪਦੀ ਕੈਬਨਿਟ ਦੇ ਵਿੱਚ ਕਿਸੇ ਨਾਲ ਨਹੀਂ ਬਣੀ, ਕੋਈ ਅਫਸਰਸ਼ਾਹੀ ਉਹਨਾਂ ਦੀ ਗੱਲ ਨਹੀਂ ਮੰਨ ਰਿਹਾ। ਤੁਸੀਂ ਉਸ ਚੀਜ਼ ਤੋਂ ਹਿਸਾਬ ਲਾ ਲਓ। ਆ ਚਲੋ ਹੜ੍ਹ ਆ ਗਿਆ, ਚਲੋ ਇਹ ਕੁਦਰਤੀ, ਇਹ ਵੀ ਕੁਦਰਤ ਨਾਲ ਜ਼ਿਆਦਾ ਦੋਸ਼ ਕੁਦਰਤ ਨੂੰ ਕਿਉਂ ਦੇ ਰਹੇ ਹੋ? ਇਹ ਸੈਂਟਰ ਦੀ ਮਾਰ ਆ ਕਿ ਇਹਨਾਂ ਨੂੰ ਪਹਿਲਾਂ ਨਹੀਂ ਸੀ ਪਤਾ ਵੀ ਪਾਣੀ ਉਸ ਹਿਸਾਬ ਨਾਲ ਰਿਲੀਜ਼ ਕਰੀ ਜਾਂਦੇ? ਇੱਕੇ ਦਮ ਮੰਨ ਲਓ ਪਾਣੀ ਛੱਡ ਕੇ ਘਰਾਂ ਦੇ ਘਰ ਰੋਡ ਤੇ, ਇਹ ਸਾਰੀ ਸਾਜ਼ਿਸ਼ ਸੈਂਟਰ ਦੀ ਆ, ਉਹਦੇ ਵਿੱਚ ਆਪਣੀ ਸਰਕਾਰ ਵੀ ਇਨਵੋਲਵ ਆ। ਇਹ ਇਹ ਮੰਨ ਲਓ ਇਹਨਾਂ ਇਹ ਉਹਨਾਂ ਨੂੰ ਕਹਿ ਤਾਂ ਸਕਦੇ ਸੀ ਨਾ, ਪਾਣੀ ਛੱਡਣ ਦਾ ਮੰਨ ਲਓ ਇੱਕ ਹੱਲ ਹੁੰਦਾ, ਮੰਨ ਲਓ ਤੁਸੀਂ ਗੇਟ ਛੱਡਣ ਲੱਗੇ ਜੇ, ਕਮ ਸੇ ਕਮ ਘੱਟ ਛੱਡ ਲਓ, ਉਸ ਹਿਸਾਬ ਨਾਲ ਛੱਡ ਲਓ। ਇਹ ਥੋੜ੍ਹਾ ਹੁੰਦਾ ਵੀ ਸਿੱਧੇ ਤੁਸੀਂ ਗੇਟ ਚੱਕ ਕੇ ਦੋ ਦੋ ਢਾਈ ਢਾਈ ਲੱਖ ਕਿਊਸਕ ਸਿੱਧਾ ਹੀ ਛੱਡੀ ਚੱਲੋ, ਕਿਉਂ ਛੱਡ ਰਹੇ ਨੇ? ਫਿਰ ਦੂਜੀ ਗੱਲ ਇਹ ਆ, ਫਿਰ ਜੇ ਸਰਕਾਰ ਦੀ ਗੱਲ ਆ, ਹਰਿਆਣਾ ਤੇ ਰਾਜਸਥਾਨ ਦੀਆਂ ਨਹਿਰਾਂ ਬੰਦ ਕਿਉਂ ਆ? ਸਰਕਾਰ ਜਵਾਬ ਦੇ ਦੇਵੇ। ਅੱਗੇ ਉਹਨਾਂ 'ਚ ਸਿਲਟ ਜੰਮਦੀ ਆ, ਇੱਥੇ ਘਰਾਂ ਦੇ ਘਰ ਰੋਡ ਤੇ, ਲੋਕਾਂ ਦਾ ਸਾਰਾ ਕੁਝ ਤਬਾਹ ਕਰਤਾ। ਤੇ ਰਾਜਸਥਾਨ ਦੀਆਂ ਤਾਂ ਹਰਿਆਣੇ ਦੀਆਂ ਨਹਿਰਾਂ ਦੇ ਇਹਨਾਂ ਨੂੰ ਫਰਕ ਪੈ ਗਿਆ ਵੀ ਉਹਨਾਂ 'ਚ ਸਿਲਟ ਜੰਮਦੀ ਆ, ਉਹਨਾਂ ਦੇ ਇਹਨਾਂ ਨੂੰ ਫਿਕਰ ਹੋ ਗਿਆ ਵੀ ਨਹੀਂ ਛੱਡ ਸਕਦੇ। ਕੀ ਗੱਲ, ਕਾਰਨ ਦੱਸੋ, ਪੁੱਛੋ, ਤੁਸੀਂ ਵੀ ਸਵਾਲ ਕਰਿਆ ਕਰੋ, ਠੋਕ ਕੇ ਕਰਿਆ ਕਰੋ, ਠੀਕ ਹੈ ਨਾ? ਇਹਨਾਂ ਨੂੰ ਆਹ ਸਵਾਲ ਤੁਹਾਡਾ ਕਰਨਾ ਬਣਦਾ ਆ। ਆਹ ਜੇ ਗੰਕ ਨਾਲ ਵੇਖੋ, ਆ ਸਾਡੇ ਨਾਲ ਦੀ ਲੰਘਦੀ ਆ, ਆ ਸਾਡੇ ਇੱਥੇ ਆ ਕਿੰਨੇ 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 ਲੱਖ ਕਿਊਸਕ ਪਾਣੀ ਹੋ ਸਕਦਾ?
ਇਹਦਾ ਕੋਈ ਹੈ ਆਈਡੀਆ ਹੈ? ਆ ਗੰਕ ਨਾਲਾ ਸਾਡੇ ਨਾਲ ਦੀ ਲੰਘਦੀ ਇੱਥੋਂ ਫਾਜ਼ਿਲਕਾ ਦੇ, ਉਹ ਖਾਲੀ ਪਈ ਆ। ਕੀ ਗੱਲ ਕਿ ਸਾਡੇ ਮੱਥੇ ਤੇ ਬੇਵਕੂਫ ਤਾਂ ਲਿਖਿਆ ਨਹੀਂਗਾ। ਹੁਣ ਆ ਜਾਣ ਨਾਲੇ ਉਹਨਾਂ ਨੂੰ ਕਿ ਦੁਬਾਰਾ ਸਤਾਈ ਚ ਆਉਣਾ ਹੀ ਹੈ, ਰਿਪੀਟ ਕਰਨੀ ਨਾ ਸਰਕਾਰ, ਆ ਜਾਣ ਵੋਟਾਂ ਲੈਣ, ਫਿਰ ਦੱਸਾਂਗੇ। ਹੁਣ ਮੈਂ ਮੇਰੀ ਤਾਂ ਬੇਨਤੀ ਸਾਰੇ ਪੰਜਾਬ ਨੂੰ ਇਹ ਆ ਠੋਕ ਕੇ, ਦੋ ਇਲੈਕਸ਼ਨਾਂ ਦਾ ਸਾਰੇ ਮੇਰੇ ਭਰਾ ਸੁਣਦੇ ਆ, ਤੁਹਾਡੇ ਆਏ ਸਾਲ ਛਿੱਤਰ ਪੈਂਦੇ ਆ, ਠੀਕ ਆ। ਦੋ ਇਲੈਕਸ਼ਨਾਂ ਦਾ ਬਾਈਕਾਟ ਕਰ ਦਿਓ ਜੇ ਮੇਰੇ ਵੀਰ ਮੰਨੋ, ਇਹਨਾਂ ਦੀਆਂ ਚੀਕਾਂ ਨਾ ਪੈ ਜਾਣ, ਜੇ ਗੋਡਿਆਂ ਪਰਨੇ ਨਾ ਆ ਜਾਣ। ਵਿਧਾਨ ਸਭਾ ਦਾ ਕਰ ਦਿਓ ਤੇ ਲੋਕ ਸਭਾ ਦਾ, ਦੋਵੇਂ ਇਲੈਕਸ਼ਨ ਦਾ ਬਾਈਕਾਟ ਕਰ ਦਿਓ, ਜਿਹੜਾ ਆਵੇ ਉਹਨੂੰ ਢਾਹ ਲਓ। ਯਾਰ ਆਪਣੇ ਮੱਥੇ ਤੇ ਬੇਵਕੂਫ ਲਿਖਿਆ ਵੀ ਆਪਾਂ ਹੀ ਉੱਜੜਨਾ ਸਾਰੀ ਉਮਰ ਹੈਂ, ਕਦੇ ਸੈਂਟਰ ਮਾਰ ਜਾਂਦੀ, ਕਦੇ ਪੰਜਾਬ ਮਾਰ ਜਾਂਦਾ, ਕਮਾਲ ਹੋ ਗਈ। ਕੀ ਗੱਲ ਵੀ ਮੰਨ ਲਓ ਕੋਈ ਵੀ ਆ, ਪਹਿਲਾਂ ਬਾਦਲ ਰਗੜੀ ਗਏ, ਪੱਚੀ ਸਾਲ ਉਹਨਾਂ ਨੇ ਲੁੱਟ ਕੇ ਖੋਹ ਲਿਆ, ਕਾਂਗਰਸ ਨੇ ਕਰ ਲਿਆ, ਅਸੀਂ ਅਸੀਂ ਮੰਨ ਲਓ ਅਸੀਂ ਛਿੱਤਰਖਾਨਾ ਤੇ ਜੰਮੇ ਆ। ਦੋ ਇਲੈਕਸ਼ਨਾਂ ਦਾ ਮੇਰੇ ਵੀਰ ਬਾਈਕਾਟ ਕਰੋ ਸਾਰੇ ਜਾਣੇ, ਜਿਹੜਾ ਲੀਡਰ ਆਉਂਦਾ ਉਹਨੂੰ ਢਾਹ ਲਓ, ਬਸ ਗੱਲ ਆ ਆ। ਇਹ ਬਚਾਓ ਗੱਲ ਤੁਸੀਂ।
ਤਾਂ ਤੁਸੀਂ ਇਸ ਇਲਾਕੇ ਦੇ ਲੋਕਾਂ ਦਾ ਦੁੱਖ ਹੈ ਜਿਹੜਾ ਉਹ ਸੁਣਿਆ, ਪ੍ਰਸ਼ਾਸਨ ਤੋਂ ਕਿੰਨਾ ਤੰਗ ਆ ਚੁੱਕੇ ਨੇ। ਤਾਂ ਹੋਰ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ Riyasat News.